ਜਿੰਨਾ ਪਿਆਰ ਅਤੇ ਮੋਹ ਅਸੀਂ ਦੂਜਿਆਂ ਨਾਲ ਪਾਈ ਬੈਠੇ ਹਾਂ, ਜੇ ਇਸ ਪਿਆਰ ਅਤੇ ਮੋਹ ਦਾ 10% ਹਿੱਸਾ ਵੀ ਅਸੀਂ ਪਰਮਾਤਮਾ ਦੇ ਨਾਲ ਪਾਉਂਦੇ ਤਾਂ ਇਨਸਾਨ ਇੰਨਾ ਦੁਖੀ ਨਾ ਹੁੰਦਾ। ਸਿਮਰਨ ਦੀ ਮਿਠਾਸ ਰੱਖੋ ਅਤੇ ਪਰਮਾਤਮਾ 'ਤੇ ਵਿਸ਼ਵਾਸ ਰੱਖੋ। ਕਹਿਣ ਨੂੰ ਤਾਂ ਦੁੱਖਾਂ ਭਰੀ ਹੈ ਨਗਰੀ, ਪਰ ਹਰ ਪਲ ਹਰ ਖੁਸ਼ੀ ਇਨਸਾਨ ਦੀ ਕੱਟੀ ਜਾ ਸਕਦੀ ਹੈ ਜੇ ਪਰਮਾਤਮਾ ਦਾ ਸਾਥ ਹੋਵੇ। ਸਮੁੰਦਰ ਅਤੇ ਗੁਰਬਾਣੀ ਦੋਨੇ ਬਹੁਤ ਗਹਿਰੇ ਹਨ। ਫਰਕ ਸਿਰਫ ਇਹੀ ਆ ਕਿ ਜੇਕਰ ਆਪਾਂ ਸਮੁੰਦਰ ਦੀ ਗਹਿਰਾਈ ਦੇ ਵਿੱਚ ਉਤਰਦੇ ਹਾਂ ਤਾਂ ਡੁੱਬ ਜਾਈਦਾ, ਜੇ ਗੁਰਬਾਣੀ ਦੀ ਗਹਿਰਾਈ ਦੇ ਵਿੱਚ ਉਤਰਦੇ ਹਾਂ ਤਾਂ ਆਪਾਂ ਤਰ ਜਾਂਦੇ ਹਾਂ, ਪਰਮਾਤਮਾ ਇਨਸਾਨ ਨੂੰ ਤਾਰ ਦਿੰਦਾ। ਇਹੀ ਫਰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।